ਸੱਚੀ ਗੱਲ ਜੀ ਸਾਰਿਆਂ ਨੂੰ ਕੱਲ ਦੋ ਇਨਸੀਡੈਂਟਸ ਇਹੋ ਜਿਹੇ ਹੋਏ ਜਿਨ੍ਹਾਂ ਨੇ ਬੜੀ ਜਿਹੜੇ ਬੜੀ ਗਹਿਰੀ ਚਿੰਤਾ ਦਾ ਵਿਸ਼ਾ ਵੀ ਸੀ ਤੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਅਸਲੀ ਚਿਹਰਾ ਲੋਕਾਂ ਦੇ ਸਾਹਮਣੇ ਰੱਖਿਆ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕਿਵੇਂ ਕੇਂਦਰ ਦੇ ਸਾਹਮਣੇ ਗੋਡੇ ਟੇਕ ਕੇ ਪੰਜਾਬ ਦੇ ਹਰ ਮਸਲੇ ਤੇ ਪੰਜਾਬੀਆਂ ਨੂੰ ਪ੍ਰੋਟੈਕਟ ਕਰਨ ਵਾਸਤੇ ਵਿਪਲ ਰਹੀ ਹੈ ਤੇ ਹਰ ਮਸਲੇ ਤੇ ਕੇਂਦਰ ਨਾਲ ਰਲ ਕੇ ਪੰਜਾਬੀਆਂ ਤੇ ਤਸ਼ੱਦਦ ਟਾਰੀ ਹੈ ਕੱਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਬੜਾ ਵੱਡਾ ਕਟ ਸੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਤਹਿਤ ਉਸ ਯੂਨੀਵਰਸਿਟੀ ਨੂੰ ਕੇਂਦਰ ਤੋਂ ਬਚਾਉਣ ਵਾਸਤੇ ਤੇ ਪੰਜਾਬ ਦੇ ਲੋਕ ਉਥੇ ਨਾ ਪਹੁੰਚ ਸਕਣ ਪੰਜਾਬ ਹਤਾਸ਼ੀ ਉਥੇ ਨਾ ਪਹੁੰਚ ਸਕਣ ਪੰਜਾਬ ਦੇ ਵਿਦਿਆਰਥੀ ਉਥੇ ਨਾ ਪਹੁੰਚ ਸਕਣ ਸਭ ਤੋਂ ਵੱਡੀ ਭੂਮਿਕਾ ਨਿਭਾਈ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਥਾਵਾਂ ਤੇ ਐਕਸ਼ਨ ਕੀਤਾ ਇਹਨਾਂ ਨੇ ਪੰਜਾਬ ਦੀ ਧਰਤੀ ਤੇ ਪੰਜਾਬ ਦੀ ਖੁਦਮੁਖਤਿਆਰੀ ਨੂੰ ਵਾਇਲੇਟ ਕਰਦੇ ਆ ਹਰਿਆਣੇ ਦੀ ਪੁਲਿਸ ਤੇ ਚੰਡੀਗੜ੍ਹ ਦੀ ਪੁਲਿਸ ਨੂੰ ਨਾਕੇ ਲਾਉਣ ਦਿੱਤੇ ਗਏ ਤਾਂ ਕਿ ਲੋਕਾਂ ਨੂੰ ਉਹ ਰੋਕ ਸਕਣ ਲੋਕਾਂ ਨੂੰ ਡਰਾ ਧਮਕਾ ਸਕਣ ਤੇ ਉਸ ਮੋਰਚੇ ਨੂੰ ਫੇਲ ਕਰ ਸਕਣ ਦੋਨੋਂ ਵੀਡੀਓ ਤੁਹਾਨੂੰ ਦਿਖਾਉਂਗਾ ਦੂਜਾ ਜਿਹੜਾ ਇਨਸੀਡੈਂਟ ਚੰਡੀਗੜ੍ਹ ਦੇ ਵਿੱਚ ਪੰਜਾਬ ਪੁਲਿਸ ਲਾਤੀ ਕਿ ਉੱਥੇ ਆਈਡੈਂਟੀਫਾਈ ਕਰਿਓ ਜਿਹੜੇ ਪੰਜਾਬ ਦੇ ਮੋਤਵਾਰ ਬੰਦੇ ਕੋਈ ਲੀਡਰ ਕੋਈ ਸਮਾਜ ਸੇਵੀ ਕਿਸੇ ਕਿਸਮ ਦੇ ਵੀ ਉੱਥੇ ਜਾਣ ਤਾਂ ਗਾਂਗਾ ਵੀ ਭਰਾਓ ਤੇ ਉਹਨਾਂ ਨੂੰ ਜਾਣ ਤੋਂ ਵੀ ਰੁਕੋ ਮੈਂ ਦੋਨੋਂ ਵੀਡੀਓਜ਼ ਤੁਹਾਡੇ ਸਾਹਮਣੇ ਰੱਖਣੀਆਂ ਚਾਹਣਾ ਤੇ ਆਪਾਂ ਨੂੰ ਪਤਾ ਲੱਗੂਗਾ ਕਿ ਪੰਜਾਬ ਦੀ ਸਰਕਾਰ ਦਾ ਰੋਲ ਕੀ ਸੀ ਆ ਪਹਿਲੀ ਵੀਡੀਓ ਹੈ ਜਿਹੜੀ ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਨੇੜੇ ਦੀ ਹੈ ਚੰਡੀਗੜ੍ਹ ਦੀ ਧਰਤੀ ਤੇ ਕਿਵੇਂ ਪੰਜਾਬ ਪੁਲਿਸ ਲੱਗੀ ਹੋਈ ਆ ਦੇਖੋ ਆਡੀਆ ਵਾਸ਼ਾ ਪਾਣ ਵਾਲੇ ਬਾਈ ਜੀ ਆ ਦੇਖੋ ਆ ਦੇਖੋ ਇਹ ਤਾਂ ਪੰਜਾਬ ਪੁਲਿਸ ਜਿਹੜੀ ਚੰਡੀਗੜ੍ਹ ਲਈ ਸੀ ਹੁਣ ਜਿਹੜੀ ਹਰਿਆਣਾ ਤੇ ਚੰਡੀਗੜ੍ਹ ਪੁਲਿਸ ਮੁਹਾਲੀ ਦੇ ਵਿੱਚ ਤਾਇਨਾਤ ਕੀਤੀ ਮੈਂ ਉਹ ਵੀ ਤੁਹਾਨੂੰ ਦਿਖਾਉਣਾ ਹੈ ਇਹ ਮੌਜੂਦ ਆ ਤਾਂ ਬਿਲਕੁਲ ਇਹ ਪੰਜਾਬ ਦਾ ਹਿੱਸਾ ਹੈ ਉਹ ਪਿੱਛੇ ਤੁਸੀਂ ਬੋਰਡ ਪੜ੍ਹ ਲਓ ਉੱਥੇ ਲਿਖਿਆ ਹੋਇਆ ਹੈ ਸਾਬਜੰਦਾ ਅਜੀਤ ਸਿੰਘ ਨਗਰ ਮੁਹਾਲੀ ਚੰਡੀਗੜ੍ਹ ਪੁਲਿਸ ਇਸ ਵੇਲੇ ਤੇ ਨਜ਼ਰ ਆ ਰਹੀ ਹੈ ਇਸ ਗੱਲ ਤੇ ਕਿਸਾਨ ਇਤਰਾਜ਼ ਕਰ ਰਹੇ ਨੇ ਕਿਸਾਨਾਂ ਨੇ ਇਤਰਾਜ਼ ਜਤਾ ਹਰਿਆਣਾ ਪੁਲਿਸ ਵੀ ਇੱਥੇ ਮੌਜੂਦ ਆ ਸੋ ਇਹ ਦੱਸੋ ਤੁਸੀਂ ਮੈਨੂੰ ਕੀ ਪੰਜਾਬ ਦੀ ਖੁਦਮੁਖਤਿਆਰੀ ਇਹਦੇ ਨਾਲ ਵਾਇਲੇਟ ਨਹੀਂ ਹੋਈ ਫੈਡਰਲ ਸਟਰਕਚਰ ਦੇ ਵਿੱਚ ਤੁਸੀਂ ਬਾਹਰਲੀਆਂ ਛੇਟਾਂ ਦੀ ਪੁਲਿਸ ਲਿਆ ਕੇ ਆਪਦੇ ਬੰਦਿਆਂ ਤੇ ਤਸ਼ੱਦਦ ਟਾਓ ਇਹ ਕਿਹੜਾ ਕਾਨੂੰਨ ਕਹਿੰਦਾ ਹੈ ਕਿਹਨੇ ਆਗਿਆ ਦਿੱਤੀ ਕੀ ਪੰਜਾਬ ਦੀ ਸਰਕਾਰ ਇਸ ਤੇ ਐਕਸ਼ਨ ਲਈਗੀ ਸ਼ੁਭਕਰਮ ਖਨੌਰੀ ਬਾਰਡਰ ਤੇ ਮਾਰ ਦਿੱਤਾ ਗਿਆ ਉਦੋਂ ਕੁਝ ਨਹੀਂ ਕੀਤਾ ਗਿਆ ਅੱਜ ਪੰਜਾਬ ਦੀ ਧਰਤੀ ਤੇ ਹਰਿਆਣਾ ਪੁਲਿਸ ਚੰਡੀਗੜ੍ਹ ਪੁਲਿਸ ਤਾਇਨਾਤ ਕਰ ਦਿੱਤੀ ਗਈ ਪੰਜਾਬ ਦੀ ਸਰਕਾਰ ਚੁੱਪ ਹੈ ਪੰਜਾਬ ਦੀ ਸਰਕਾਰ ਰਲੀ ਹੋਈ ਹੈ ਸੋ ਮੈਂ ਅੱਜ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਵਿਸ਼ੇਸ਼ ਤੌਰ ਤੇ ਤਰਨਤਾਰਨ ਦੇ ਲੋਕਾਂ ਨੂੰ ਕਿ ਇਹ ਤੁਹਾਡੇ ਵਾਸਤੇ ਬਹੁਤ ਵੱਡਾ ਮੌਕਾ ਹੈ ਇੱਕ ਸਨੇਹਾ ਦੇਣ ਦਾ ਕਿ ਪੰਜਾਬ ਦੀ ਇੰਟੈਗ੍ਰਿਟੀ ਪੰਜਾਬ ਦੀ ਖੁਦਮੁਖਤਿਆਰੀ ਨੂੰ ਵਾਇਲੇਟ ਨਹੀਂ ਹੋਣ ਦੇਵਾਂਗੇ ਤੇ ਇੱਕ ਸਨੇਹਾ ਜੇ ਤੁਹਾਡੇ ਵੱਲੋਂ ਅੱਜ ਇੱਕ ਇੱਕ ਵੋਟ ਨਹੀਂ ਜਾਊਗਾ ਇਹ ਸਰਕਾਰ ਨੂੰ ਹਰਾਉਣ ਵੱਲ ਜਾਊਗਾ ਸ਼੍ਰੋਮਣੀ ਅਕਾਲੀ ਦਲ ਨੂੰ ਤਕੜੇ ਕਰਨ ਵੱਲ ਜਾਊਗਾ ਖੇਤਰੀ ਪਾਰਟੀ ਨੂੰ ਤਾਂ 27 ਦੇ ਵਿੱਚ ਤਾਂ ਜਨਰਲ ਇਲੈਕਸ਼ਨ ਹੋਣੀ ਹੋਣੀ ਹੈ 14 ਤਰੀਕ ਤੋਂ ਬਾਅਦ ਇਹ ਸਰਕਾਰ ਖਤਮ ਹੋ ਜੇਗੀ ਤੇ ਤੁਹਾਡੀ ਆਪਦੀ ਸਰਕਾਰ ਚੱਲੂਗੀ ਜਿਹੜੀ ਪੰਜਾਬ ਦੇ ਹੱਕਾਂ ਤੇ ਪੈਰੇ ਦੇਊਗੀ ਤੇ ਕੇਂਦਰ ਦੇ ਸਾਹਮਣੇ ਗੋਡੇ ਨਹੀਂ ਟੇਕੂਗੀ ਕਿਸੇ ਮਸਲੇ ਤੇ ਨਹੀਂ ਟਿਕੂਗੀ ਸੋ ਮੇਰੀ ਬੇਨਤੀ ਹੈ ਮੇਰੀ ਅਪੀਲ ਹੈ ਸਾਰੇ ਲੋਕਾਂ ਨੂੰ ਕਿ ਇੱਕ ਇੱਕ ਵੋਟ ਅਜੇ ਸਰਕਾਰ ਦੇ ਖਿਲਾਫ ਪਵੇ ਤੇ ਆਪਦੀ ਖੇਤਰੀ ਪਾਰਟੀ ਨੂੰ ਤਕੜੇ ਕਰੋ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ